ਤੇ ਹੈਪੀ ਕਿਵੇਂ ਬਾਈ, ਅੱਠ ਸੌ ਪੰਜਾਹ ਵਧੀਆ ਕਿਆ ਵਧੀਆ?
ਇਹ ਆਪਣੀ ਜਗ੍ਹਾ ਇਹ ਵਧੀਆ ਹੈ, ਅੱਠ ਸੌ ਪੰਜਾਹ ਆਪਣੀ ਜਗ੍ਹਾ ਵਧੀਆ ਹੈ।
ਹਾਂ, ਆਪਣੀ ਆਪਣੀ ਜਗ੍ਹਾ।
ਜਿਹਨੇ ਤੇਲ ਵੱਧ ਕਰਾਉਣਾ ਉਹਨੇ ਛੱਤੀ ਤੇ ਲੈ ਲੈਣਾ, ਜਿਹਨੇ ਟੈਂਕੀ ਕਿੰਨੀ ਦੇਖੀ ਜਾਣਾ ਅੱਠ ਸੌ ਪਚਵੰਜਾ ਲੈ ਲੈਣਾ।
ਅੱਛਾ, ਨਹੀਂ ਅੱਠ ਸੌ ਪੰਜਾਹ ਦਾ ਖਰਚਾ ਘੱਟ ਹੈ, ਇਹਦਾ ਵੱਧ ਹੈ।
ਖਰਚਾ ਘੱਟ ਹੈ ਇਹਦਾ, ਥੋੜ੍ਹਾ ਥੋੜ੍ਹਾ ਖਰਚਾ ਵੱਧ ਹੈ, ਸ਼ੇਰ ਦੀ ਖੁਰਾਕ ਜ਼ਿਆਦਾ ਹੀ ਹੁੰਦੀ ਹੈ।
ਅੱਛਾ ਅੱਛਾ।
ਹਾਂ
ਤੇ ਲੋ ਜੀ ਬਾਈ, ਆਹ ਮੇਲੇ ਤੇ ਰੋਟਾਵੇਟਰ ਦਿੱਤਾ ਸੀ ਬਾਈ ਇਹਨਾਂ ਨੂੰ ਅੱਠ ਫੁੱਟਾ, ਤੇ ਉਹਦੇ ਬਾਈ ਟੈਸਟਿੰਗ ਕਰ ਰਹੇ ਆ। ਅੱਜ ਚੱਕਰ ਆ ਥੋੜੇ ਸੈੱਟ ਕਰੇ ਆ, ਕਿਉਂਕਿ ਚੱਕਰ ਇੱਕ ਵਾਰ ਸੈੱਟ ਕਰਨੇ ਹੀ ਪੈਂਦੇ ਬਾਈ ਹਰੇਕ ਰੋਟਾਵੇਟਰ ਦੇ। ਲੋ ਜੀ, ਵਾਹਿਆ ਹੋਇਆ ਰੋਟਾਵੇਟਰ ਫੁੱਲ ਛੱਡਿਆ ਵਾ ਬਾਈ ਥੱਲੇ, ਕਰੋ ਚੈੱਕ। ਹੁਣ ਇੱਕ ਵਾਰ ਇਹਨੂੰ ਤੱਪੜ ਖੇਤ ਚ ਲੈ ਕੇ ਚੱਲਦੇ ਆ, ਤੱਪੜ ਵਿੱਚ ਇਹਦੀ ਚੈੱਕ ਕਰਦੇ ਆ ਵੀ ਤੱਪੜ ਦੇ ਵਿੱਚ ਇਹ ਕਿਆ ਪਰਫਾਰਮੈਂਸ ਦਿੰਦਾ ਬਾਈ। ਤੇ ਲੋ ਜੀ ਬਾਈ, ਬਾਈ ਸਾਨੂੰ ਕਹਿੰਦਾ ਯਾਰ ਵੀ ਵਾਹੇ ਹੋਏ ਖੇਤ 'ਚ ਨਹੀਂ ਆਵੇ, ਆਪਾਂ ਤੱਪੜ ਖੇਤ ਦੇ ਵਿੱਚ ਚਲਾ ਕੇ ਦਿਖਾਓ। ਤੇ ਬਾਈ ਨੂੰ ਕਿਹਾ ਬਾਈ ਤੱਪੜ 'ਚ ਚਲਾ ਕੇ ਦੇਖ ਵੀ ਤੇਰੀ ਤਸੱਲੀ ਕਰਾਉਣੀ ਆ। ਠੀਕ ਹੈ ਜੀ, ਲੋ ਜੀ, ਮੈਂ ਤੁਹਾਨੂੰ ਤੱਪੜ ਵਿੱਚ ਚਲਾ ਕੇ ਦਿਖਾਉਣਾ। ਲੋ ਜੀ, ਕਰੋ ਚੈੱਕ। ਖੇਤ ਬਾਈ ਬਹੁਤ ਗਿੱਲੇ ਆ, ਨਰਮ ਹੈ ਖੇਤ। ਪਟਾਈ ਚੈੱਕ ਕਰੋ। ਲੈ ਬਾਈ, ਘੱਟ ਦੇ ਘੱਟ ਵੀ ਅੱਧਾ ਅੱਧਾ ਫੁੱਟ ਥੱਲੇ ਨੂੰ ਬਾਈ ਛੇ ਛੇ ਇੰਚ ਤੱਕ ਲੱਗਦਾ ਰੋਟਾਵੇਟਰ। ਖੇਤ ਨਰਮ ਹੈ ਬਾਈ। ਵੀਰ ਕੰਪਨੀ ਤੋਂ ਆਇਆ ਹੋਇਆ। ਅੱਜ ਆਪਣੇ ਕੋਲ ਜਿੰਨੇ ਵੀ ਰੋਟਾਵੇਟਰ ਨੇ ਇੱਕ ਵਾਰ ਸਾਰੇ ਚੈੱਕ ਕਰਾਉਣੇ ਆ, ਕਿਉਂਕਿ ਇਹ ਕੰਪਨੀ ਦੀ ਆਪਣੀ ਜ਼ਿੰਮੇਵਾਰੀ ਸਮਝਦੀ ਆ ਵੀ ਰੋਟਾਵੇਟਰ ਤੁਸੀਂ ਜਦੋਂ ਦੇਤਾ ਤਾਂ ਸਾਡਾ ਬੰਦਾ ਆ ਕੇ ਇੱਕ ਵਾਰ ਸਾਰੇ ਜਿੰਨੇ ਵੀ ਤੁਹਾਡੇ ਕਸਟਮਰ ਆ ਉਹਨਾਂ ਦੀ ਪੂਰੀ ਸਰਟੀਫਿਕੇਸ਼ਨ ਕਰਕੇ ਜਾਊਗਾ ਆ ਕੇ। ਲੋ ਜੀ, ਤੇ ਲੋ ਜੀ ਵੀਰੋ, ਗਰਾਰੀ ਕਰਤੀ ਇਹਦੀ ਚੇਂਜ, ਸੋਲਾਂ ਉੱਨੀ ਦਾ ਸੈੱਟ ਪਾਤਾ ਬਾਈ ਨੇ ਇਹ 'ਚ ਹੁਣ। ਠੀਕ ਹੈ ਜੀ, ਹੁਣ ਐਨ ਪੂਰਾ ਓਕੇ ਹੋ ਗਿਆ। ਇੱਕ ਵਾਰ ਸਾਨੂੰ ਹੁਣ ਆਪਾਂ ਨੇ ਚਲਾ ਕੇ ਦਿਖਾ ਦੇਣਾ। ਬਾਕੀ ਸਾਡੇ ਪਿੰਡ ਵਾਲਿਆਂ ਨੂੰ ਬਾਈ ਤਸੱਲੀ ਕਰਾਉਣੀ ਬਹੁਤ ਔਖੀ ਆ। ਬਾਈ ਕਿਆ ਹਾਲ ਹੈ ਵੀ ਬਾਈ, ਹੋ ਗਏ ਚੱਕਰ ਸੈੱਟ?
ਠੀਕ ਆ ਵੀਰ ਜੀ, ਐ ਸੈੱਟ ਹੋ ਗਏ ਵਧੀਆ ਹੁਣ, ਠੀਕ ਆ, ਵਧੀਆ ਚੱਲਦਾ ਐਨ।
ਹਾਂ ਠੀਕ ਆ।
ਹੁਣ ਤੀਏ 'ਚ ਚੱਲਦਾ, ਪਹਿਲਾਂ ਦੂਏ ਚ ਨਹੀਂ ਤਾਂ ਚੱਲਦਾ।
ਅੱਛਾ, ਤੀਏ ਲੋਹ ਚ। ਅਸਲ 'ਚ ਬਾਈ ਜੇ ਪੂਰੀ ਪਿੱਛੇ ਸਫਾਈ ਲੈਣੀ ਆ ਤਾਂ ਫਿਰ ਪਹਿਲਾ ਦੂਆ ਲੋਹ ਵਧੀਆ ਹੁੰਦਾ।
ਤੀਏ ਲੋ ਦੂਈ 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 ਪਾਣ ਨੂੰ ਪਾ ਲਈਦਾ ਦੂਰ ਨੂੰ ਤੀਆ ਦਾਣੇ ਤੀਏ ਨੇ ਚਲਾਣੇ ਆ, ਦਾਣੇ ਦੂਏ ਚ ਨਾਲ ਤੇਲ ਖਾਂਦਾ ਬਹੁਤ ਇਹ।
ਅੱਛਾ ਓਕੇ, ਠੀਕ ਆ, ਓਕੇ ਠੀਕ ਆ। ਸਾਡੇ ਪਿੰਡ 'ਚ ਬਾਈ ਚੱਲੀਆਂ 'ਚ ਪਹਿਲਾ ਰੋਟਾਵੇਟਰ ਲੱਤਾ ਬਾਈ ਇਹਨਾਂ ਨੇ ਸਾਤੋਂ ਗੁਰਬਾਜ ਦਾ। ਇਹ ਮੇਲੇ ਦੀ ਲੱਤਾ ਸੀ ਇਹਨਾਂ ਨੇ ਸਾਤੋਂ, ਤੇ ਮੇਲੇ ਵਾਲਾ ਪੀਸ ਆਪਣਾ ਇੱਥੇ ਆਇਆ ਸੀਗਾ। ਅੱਜ ਵੀ ਆਪਾਂ ਦੋ ਤਿੰਨ ਪੀਸ ਦੇਣੇ ਆ ਬਾਈ, ਰੋਪੜ ਚੱਲੇ ਆ, ਪੂਰੀ ਟਾਈਮ ਲੱਗਿਆ ਕਿਉਂਕਿ ਅੱਜ ਦੋ ਤਿੰਨ ਰੋਟਾਵੇਟਰਾਂ ਦੇ ਚੱਕਰ ਸੈੱਟ ਕਰੇ ਆ।
ਬਾਈ ਬਿਨਾਂ ਪੈਸਿਆਂ ਦੇ ਰੋਟਾਵੇਟਰ ਮਿਲ ਜੇ ਹੋ ਕੇ ਚਾਹੀਦਾ, ਬਿਨਾਂ ਪੈਸਿਆਂ ਦੇ ਰੋਟਾਵੇਟਰ ਘਰਾਂ ਮਿਲ ਜਵੇ ਉਹਦੀ ਬਾਕੀ ਰੀਸ ਆ।
ਹੈ ਬਾਈ? ਅੱਛਾ, ਬਿਲਕੁਲ ਜੀ ਬਿਲਕੁਲ,
ਐਂ ਚੈੱਕ ਕਰਕੇ ਹੁਣ ਬਾਅਦ ਤੈਨੂੰ ਚੈੱਕ ਕੱਟ ਦੇਣਾ ਤੇਰਾ ਨਹੀਂ ਵੀਰੇ।
ਠੀਕ ਆ। ਇਹ ਬਾਈ ਇਹ ਦੇਖ ਲਓ ਬੰਦੇ, ਦੇਖ ਲਓ ਪਿੰਡ ਦੇ ਪੂਰਾ ਕਹਿੰਦੇ ਵੀ ਪਹਿਲਾਂ ਅਸੀਂ ਦੇਖਣਾ ਚਲਾ ਕੇ, ਜੇ ਫਿੱਟ ਲੱਗਿਆ ਵੀ ਤਾਂ ਪੈਸੇ ਦੇਣੇ, ਨਹੀਂ ਨਹੀਂ ਦੇਣੇ।
ਹਾਂ ਤਾਂ ਪੈਸੇ ਦੇਣੇ ਆ, ਤਾਂ ਪੈਸੇ ਦੇਣੇ ਆ, ਹੱਕ ਦਾ ਤੈਨੂੰ ਹੁਣ ਦੇ ਦੇਣੇ ਜਾ ਕੇ ਬਸ, ਹੋਰ ਕਿਆ।
ਹੈਂ ਨਹੀਂ ਹੁਣ ਪੈਸੇ ਦੇ ਹੱਕਦਾਰ ਹੈਗੇ ਕਿ ਨਹੀਂ?
ਹੁਣ ਗੁੱਡ ਐਨ ਵੈਰੀ ਗੁੱਡ।
ਠੀਕ ਆ ਠੀਕ ਆ ਠੀਕ ਆ ਬਾਈ, ਠੀਕ ਆ। ਤੇ ਟਰੈਕਟਰ ਵੀ ਬਾਈ ਆਪਾਂ ਨੇ ਬਾਈ ਇਹਨਾਂ ਦੀ ਵੀਡੀਓ ਪਾਈ ਤੀ ਅੱਠ ਸੌ ਪਚਵੰਜਾ, ਇਹਦੇ ਕੋਲੇ ਤਾਂ ਅੱਠ ਸੌ ਪਚਵੰਜਾ ਵੇਚ ਕੇ ਬਾਈ ਨੇ ਹਾਲੈਂਡ ਲਿਆਂਦਾ। ਠੀਕ ਆ, ਬੰਦ ਕਰ ਦਈਏ ਬਾਈ। ਤੇ ਹੈਪੀ ਕਿਵੇਂ ਬਾਈ ਅੱਠ ਸੌ ਪਚਵੰਜਾ ਵਧੀਆ ਕਿਆ ਵਧੀਆ?
ਇਹ ਆਪਣੀ ਜਗ੍ਹਾ ਇਹ ਵਧੀਆ ਹੈ, ਅੱਠ ਸੌ ਪੰਜਾਹ ਆਪਣੀ ਜਗ੍ਹਾ ਵਧੀਆ ਹੈ।
ਹਾਂ, ਆਪਣੀ ਆਪਣੀ ਜਗ੍ਹਾ।
ਜਿਹਨੇ ਤੇਲ ਵੱਧ ਖਲਾਉਣਾ ਉਹਨੇ ਛੱਤੀ ਤੇ ਲੈ ਲੈਣਾ, ਜਿਹਨੇ ਟੈਂਕੀ ਕਿੰਨੀ ਦੇਖੀ ਉਹਨੇ ਅੱਠ ਸੌ ਪਚਵੰਜਾ ਲੈ ਲੈਣਾ।
ਅੱਛਾ, ਨਹੀਂ ਅੱਠ ਸੌ ਪਚਵੰਜਾ ਦਾ ਖਰਚਾ ਘੱਟ ਹੈ, ਇਹਦਾ ਵੱਧ ਹੈ।
ਖਰਚਾ ਘੱਟ ਹੈ ਇਹਦਾ, ਥੋੜ੍ਹਾ ਥੋੜ੍ਹਾ ਖਰਚਾ ਵੱਧ ਹੈ, ਛੇੜ ਦੀ ਖੁਰਾਕ ਜ਼ਿਆਦਾ ਹੁੰਦੀ ਹੈ।
ਅੱਛਾ ਅੱਛਾ ਬਾਈ, ਪਹਿਲਾਂ ਇਹ ਸਿਫਤਾਂ ਉਹਦੀਆਂ ਕਰਦੇ ਤੇ ਹੁਣ ਹਾਂ, ਪਹਿਲਾਂ ਇਹ ਉਹ ਇੱਕ ਬਾਈ ਆ, ਉਹਦਾ ਚੈਨਲ ਆ, ਉਹ ਅੱਠ ਸੌ ਪੰਜਾਹ ਦੀ ਸਿਫਤਾਂ ਕਰਦਾ, ਪਰ ਉਹ ਜਿਹੜੀ ਏਜੰਸੀ ਚਲੇ ਜਾਂਦਾ ਉਹ ਉਹਨਾਂ ਦੀ ਸਿਫਤਾਂ ਕਰਨ ਲੱਗ ਜਾਂਦਾ ਉਹ।
ਹਾਂ ਨਹੀਂ ਤਾਂ ਹੁਣ ਜਿਹੜੀ ਚੀਜ਼ ਚਲਾਉਂਗੇ ਉਹਦੀ ਸਿਫਤ ਹੋਣੀ ਹੈ ਕਿ ਨਹੀਂ।
ਆਹ ਕੰਮ ਹੈ। ਚਲੋ ਉਹ ਨਾ ਪਿੰਡ ਦੇ ਇਕੱਠੇ ਕਰੀ ਜਾ।
ਉਹ ਮੈਂ ਤਾਂ ਬੁਲਾਉਣ ਲਈ ਆ ਜਾਵੇ।
ਤੇ ਬਾਕੀ ਇੱਕ ਵਾਰ ਆਪਾਂ ਤੁਹਾਨੂੰ ਹੋਰ ਇੱਕ ਵਾਰ ਚਲਾ ਕੇ ਦਿਖਾ ਦੇਣਾ ਬਾਈ, ਠੀਕ ਆ, ਥੋੜ੍ਹੇ ਐਨ, ਕਿਉਂਕਿ ਮੈਨੂੰ ਜਿਹੜੇ ਆਪਾਂ ਵੀਡੀਓ ਪਾਉਂਦੇ ਆ, ਮੈਨੂੰ ਬੰਦੇ ਕਹੀ ਜਾਂਦੇ ਤੂੰ ਨਵਿਆਂ ਦੀ ਵੀਡੀਓ ਪਾਈ ਨਾ ਬਾਈ, ਚੱਲਦੇ ਦੀ ਕੋਈ ਵੀਡੀਓ ਨਹੀਂ ਪਾਈ ਆਪਾਂ, ਤਾਂ ਕਰਕੇ ਤੁਹਾਨੂੰ ਚੱਲਦਾ ਤੇ ਹੁਣ। ਹੈਪੀ ਬਾਈ, ਬੰਦੇ ਮੈਨੂੰ ਬਹੁਤ ਕਮੈਂਟ ਕਰਦੇ ਆ ਥੱਲੇ, ਬੰਦੇ ਕਹਿੰਦੇ ਤੁਸੀਂ ਨਵਿਆਂ ਦੀਆਂ ਵਿਕਦੇ ਨਹੀਂ ਪਾਈ ਜਾਂਦੇ ਆ, ਵੀ ਕਦੇ ਖੇਤ ਮਾ ਦਾ ਚੱਲਦਾ ਦਿਖਾਉਂਦੇ ਨਹੀਂ।
ਲਾ ਕੇ ਦਿਖਾ ਦਿੰਦੇ। ਹੂੰ ਖੇਤ ਚੱਲਦਾ ਸੀ ਤੇ ਤੱਪੜ ਖੇਤ ਆ ਤੇ ਪੱਟ ਪੱਟ ਮਾਰਿਆ।
ਹਾਂ ਹਾਂ, ਉੱਧਰ ਵੀ ਵਾਇਆ ਤੇ ਬਾਈ, ਬਾਈ ਕਹਿੰਦਾ ਤੱਪੜ 'ਚ ਪਾ ਕੇ ਤੇ ਦੇਖਣਾ।
ਉਹ ਵੀ ਭਾਈ ਆ ਵੀ ਦੇਖ ਪਾਇਆ ਵਾ, ਦੇਖ ਲੈ ਚਲਾ ਕੇ ਦਿਖਾਈਏ ਜੀ।
ਹਾਂ ਹਾਂ ਬਾਈ ਦਿਖਾਉਣਾ ਚਲਾ ਗਿਆ।
ਆ ਲਓ ਛੇ ਇੰਚ ਥੱਲੇ ਜਾਊਗਾ।
ਛੇ ਇੰਚ, ਠੀਕ ਆ,
ਹਾਂ ਗਾਰਾ ਖੇਤ ਆ, ਐਨ
ਸਹੀ ਗੱਲ ਆ। ਖੇ ਖੇਤ ਗਿੱਲਾ ਬਾਈ।
ਗਿੱਲਾ ਖੇਤ ਆ।
ਇਹ ਬਾਈ ਨਾਲ ਟੋਬਾ ਹੈ ਨਾ, ਉਰੇ ਸੇਮ ਬਹੁਤ ਹੈ। ਉਹ ਦੇਖੋ ਬਾਈ ਟੋਆ ਦੇਖੋ ਕਿੰਨਾ ਡੂੰਘਾ ਪਾਇਆ ਉਹਦਾ। ਲੋ ਜੀ, ਕਰੋ ਜੀ ਚੈੱਕ ਸਫਾਈ। ਗੇਅਰ ਵੀ ਬੜਾ ਪਾਇਆ ਵਾ ਬਾਈ, ਤੀਆ ਗੇਅਰ ਪਾਇਆ ਵਾ, ਤੀਆ ਲੋ। ਜਿੰਨਾ ਆਪਾਂ ਹੌਲੀ ਤੋਰੂਗੇ ਉਨਾ ਟਰੈਕਟਰ ਵਧੀਆ ਚੱਲੂਗਾ, ਉਨੀ ਜ਼ਿਆਦਾ ਵਧੀਆ ਸਫਾਈ ਦਊਗਾ। ਠੀਕ ਆ ਜੀ। ਲੋ ਜੀ, ਆ ਲੈ ਉਹ ਦੂਏ ਜੇ ਚੱਲਣ ਦੇ। ਲੈ ਬਾਈ ਹੁਣ ਬੜਾ ਗੇਅਰ ਪਾ ਲਿਆ ਹੋਰ। ਲੋ ਜੀ, ਇਹੀ ਚੀਜ਼ਾਂ ਮੇਨ ਹੁੰਦੀਆਂ ਬਾਈ ਰੋਟਾਵੇਟਰਾਂ ਦੇ ਵਿੱਚ ਵੀ ਆਪਣਾ ਟਰੈਕਟਰ ਸੌਖਾ ਚੱਲੇ, ਤੇਲ ਘੱਟ ਖਾਵੇ। ਉਰੇ ਵਾਹਿਆ ਹੋਇਆ ਉਰੇ ਬਾਈ ਰੋਟਾਵੇਟਰ ਹੋਰ ਵੱਧ ਲੱਗਦਾ। ਮੂਹਰੇ ਮਿੱਟੀ ਦੇਖੋ ਲੋ, ਬਾਕੀ ਬਾਈ ਜੇ ਕਿਸੇ ਨੇ ਆਪ ਚਲਾ ਕੇ ਦੇਖਣਾ ਹੋਇਆ ਤਾਂ ਮੇਰੇ ਪਿੰਡ ਆ ਜਾਓ, ਮੇਰੇ ਪਿੰਡ ਖਹਿੜਾ ਬਾਈ ਇਹਨਾਂ ਕੋਲ। ਉਦੋਂ ਬਾਈ ਇਹਨਾਂ ਨੇ ਪੂਰਾ ਮੇਲਾ ਘੁੰਮ ਕੇ ਲੁਧਿਆਣੇ ਦਾ ਬਾਈ ਫੇਰ ਇਹ ਇਹਨੂੰ ਸਿਲੈਕਟ ਕਰਿਆ। ਰੋਟਾਵੇਟਰ ਸਾਰੇ ਦੇਖੇ ਇਹਨਾਂ ਨੇ ਉੱਥੇ। ਵੈਸੇ ਕੰਪਨੀਆਂ ਬਾਈ ਸਾਰੀਆਂ ਵਧੀਆ, ਆਪਾਂ ਅੱਜ ਤੱਕ ਕਿਸੇ ਨੂੰ ਉਹ ਨਹੀਂ ਕਰਿਆ, ਪਰ ਰੇਟ ਦੇ ਮਾਮਲੇ 'ਚ, ਕੁਆਲਿਟੀ ਦੇ ਮਾਮਲੇ 'ਚ ਪੂਰੀ ਵਧੀਆ ਚੀਜ਼ ਆ ਬਾਈ ਜਿਹਨੇ ਲੈਣੀ ਆ। ਠੀਕ ਹੈ ਜੀ।
ਭਾਈ ਇਹਨਾਂ ਡੂੰਘਾ ਪੱਟਦੇ ਆ ਅਸੀਂ ਇਹ।
ਪਟਾਈ ਦੇਖ ਲਓ ਬਾਈ, ਆ ਇੰਨੀ ਇੰਨੀ ਪਟਾਈ ਆ। ਠੀਕ ਹੈ ਜੀ।
ਗਿੱਠ ਮਿਣ ਕੇ ਦਿਖਾ ਦੇ, ਛੇ ਇੰਚ ਹੈ।
ਹਾਂ, ਇੰਨੀ ਹੈਗੀ ਛੇ ਸੱਤ ਇੰਚ ਬਾਈ। ਬਾਈ ਬੰਦ ਕਰੀ ਮਾੜੀ ਜੀ, ਬਾਈ ਬੰਦ ਕਰੀ, ਬੰਦ ਕਰੀ।
ਹਾਂ
ਤੇ ਇੱਕ ਗੱਲ ਹੋਰ ਦੱਸਣੀ ਆ ਬਾਈ, ਇਹ ਬੰਦੇ
ਹੋਰ ਹਾਂ ਹਾਂ ਵਧਾਈ।
ਸਾਡੇ ਹੈਪੀ ਬਾਈ ਨਹੀਂ ਇਹੋ ਜਿਹੇ ਬੰਦੇ ਆ, ਇਹ ਆਏ ਨਹੀਂ ਹੈਗੇ ਵੀ ਇਹਨਾਂ ਨੇ ਇੱਕੋ ਚੀਜ਼ ਦੇ ਕੇ ਸਿਲੈਕਟ ਕਰ ਲਈ। ਠੀਕ ਆ, ਹਾਂ
ਸਾਰਾ ਮੇਲਾ ਘੁੰਮ ਕੇ ਬਾਅਦ ਚ ਲੁੱਟੇ ਆ ਕੇ ਗੁਰਬਾਜ਼ ਵਾਲਿਆਂ ਕੋਲ।
ਠੀਕ ਆ।
ਹਾਂ,
ਇਹ ਪੂਰੀ ਜਿਹੜੇ ਕਹਿੰਦੇ ਹੁੰਦੇ ਬਾਈ ਸਿਆਣੇ ਕਹਿੰਦੇ ਵਾਲ ਦੀ ਖੱਲ ਲਾਉਣੇ, ਉਹ ਬੰਦੇ ਆ ਇਹ ਪੂਰੀ।
ਵਾਲ ਵੀ ਚੂਸ ਕੇ ਕਰੀਦਾ।
ਸਹੀ ਗੱਲ ਆ ਬਾਈ। ਤੇ ਅੱਜ ਕੱਲ੍ਹ ਬਾਈ ਜ਼ਿਮੀਂਦਾਰ ਹੈਪੀ ਬਹੁਤ ਕੁਝ ਦੇਖਦਾ ਦੇਖਦਾ ਅਗਲਾ ਰੇਟ ਵੀ ਦੇਖਦਾ, ਕੁਆਲਿਟੀ ਵੀ ਦੇਖਦਾ।
ਹਾਂ, ਮੌਕਾ ਦੇਖੋ ਦੇਖੋ, ਪੈਸੇ ਬਹੁਤ ਹੋ ਜਾਂਦੇ, ਲੱਖ ਰੁਪਏ, ਡੇਢ ਲੱਖ ਰੁਪਏ ਲੱਗ ਜਾਂਦਾ, ਲੱਖ ਸਵਾ ਲੱਖ ਬਹੁਤ ਜ਼ਿਆਦਾ ਰੁਪਈਏ।
ਠੀਕ ਆ, ਹਾਂ ਹੈਂ ਬਿਲਕੁਲ। ਉੱਥੇ ਮੇਲੇ ਤੇ ਬਾਈ ਰੋਟਾਵੇਟਰ ਇਹਨਾਂ ਨੇ ਅੱਸੀ ਅੱਸੀ ਹਜ਼ਾਰ ਵਾਲੇ ਵੀ ਦੇਖੇ, ਹੋਰ ਵੀ ਦੇਖੇ, ਤੇ ਦੇਖਣ ਨੂੰ ਤਾਂ ਲਗਭਗ ਬਾਈ ਸਾਰੇ ਸੇਮ ਲੱਗਦੇ ਆ, ਹਨਾ ਜੀ?
ਹੂੰ ਬਹੁਤ ਦੇਖੇ ਸਾਰੇ ਸੇਮ ਇੱਕੋ ਚੀਜ਼ ਆ।
ਹਾਂ,
ਇਹਦਾ ਬਸ ਕੋਟਿੰਗ, ਰੰਗ ਕੋਟਿੰਗ ਦੇਖ ਕੇ ਲੈ ਲਿਆ ਬਸ। ਇਹ ਤੇ ਵਧੀਆ ਰੰਗ ਆ, ਸਫਾਈ ਬਹੁਤ ਆ।
ਅੱਛਾ ਠੀਕ ਆ, ਅੱਛਾ ਠੀਕ ਆ, ਠੀਕ ਆ।
ਇਹ ਚੀਜ਼ਾਂ 'ਤੇ ਗਿਰ ਗਏ ਅਸੀਂ। ਹਾਂ, ਕੁਛ ਏਰੀਏ ਦੇ ਵਿੱਚ ਬਣਦਾ ਇਹ, ਨੇੜੇ ਆ।
ਬਾਕੀ ਇੱਕ ਬਾਕੀ ਇੱਕ ਬਾਈ ਨਾ ਰਿਸ਼ਤੇਦਾਰ ਆ, ਉਹਨਾਂ ਕੋਲ ਸਾਰੇ ਸੰਦ ਕਰਵਾ ਦੇ ਹੀ ਚੱਲਦੇ ਆ ਹੈਂ
ਉਹ ਗੁਰਬਾਜ਼ ਵਾਲੇ ਸਾਰੀ ਉਹਨਾਂ ਕੋਲ। ਹਾਂ, ਤੂੜੀ ਦੀ ਮਸ਼ੀਨ ਵੀ ਗੁਰਬਾਜ਼ ਦੀ ਲੱਤੀ ਉਹਨਾਂ ਨੇ।
ਉੱਥੇ ਤੇ।
ਹਾਂ, ਉੱਥੀ ਤੇ ਲੱਤੀ ਹੈ, ਮੇਲੇ ਪਰ ਬੁੱਕ ਹੋਈ ਹੈ।
ਮੈਂ ਕਹਿੰਦਾ ਤੁਹਾਡਾ ਵੀ ਉਹਨਾਂ ਨੂੰ ਦੇਖ ਕੇ ਹੌਸਲਾ ਪਿਆ।
ਤਾਂ ਹੀ ਦਵਾਈ ਉਹਨਾਂ ਨੇ ਦਵਾਈ ਅੰਦਰ ਵੜ ਕੇ ਆਪਾਂ ਬਾਹਰ ਕੱਢੇ ਤੇ ਜਦ ਆਪਾਂ ਜਦ ਇਹ ਕੱਪ ਕਰ ਲਏ ਜਦ।
ਅੱਛਾ ਅੱਛਾ ਠੀਕ ਆ। ਤੂੰ ਉਹਨੂੰ ਐਂ ਦੱਸ ਹੁਣ, ਬਾਕੀ ਗੱਲਾਂ ਛੱਡ ਸਾਰੀਆਂ, ਵੀ ਤੁਸੀਂ ਮੈਨੂੰ ਕਹਿੰਦੇ ਤੇ ਵੀ ਅਸੀਂ ਮੇਲੇ ਤੇ ਲੈਣਾ ਡਿਸਕਾਊਂਟ ਦੇ ਵਿੱਚ, ਵੀ ਮੇਲੇ।
ਹਾਂ ਹਾਂ ਹੂੰ ਮੇਲੇ ਪਰ ਡਿਸਕਾਊਂਟ ਨਹੀਂ ਮਿਲਦਾ, ਮੇਲੇ ਪਰ ਤਾਂ ਪੰਜ ਹਜ਼ਾਰ ਡਿਸਕਾਊਂਟ ਤਾਂ ਦਸ ਹਜ਼ਾਰ ਡਿਸਕਾਊਂਟ ਤਾਂ ਐਂ ਕਰਤਾ ਕਿ ਨਹੀਂ ਕਰਿਆ।
ਅੱਛਾ ਠੀਕ ਆ। ਤੇ ਬਾਈ ਬਹੁਤ ਵੀਰਾਂ ਦੇ ਮਨ 'ਚ ਖਿਆਲ ਹੁੰਦਾ ਵੀ ਪਤਾ ਨਹੀਂ ਕੰਪਨੀ ਦੇ ਬਾਈ ਰੇਟ ਦੇ ਵਿੱਚ, ਬਾਈ ਬਹੁਤ ਬੰਦੇ ਕਹਿੰਦੇ ਵੀ ਅਸੀਂ ਜਾ ਕੇ ਸਿੱਧਾ ਕੰਪਨੀ ਤੋਂ ਲੈਣਾ, ਹੈਨਾ?
ਹਾਂ ਹਾਂ, ਮਿਲਦਾ ਨਹੀਂ, ਮਿਲਦਾ ਨਹੀਂ, ਨਾ ਮਿਲਦਾ ਨਹੀਂ।
ਤੇ ਨਹੀਂ ਦੰਦੇ ਹੈਗੇ, ਇਹੋ ਜਿਹੀ ਗੱਲ ਨਹੀਂ, ਮਹਿੰਗਾ ਦਿੰਦੇ ਆ ਬਸ ਫਰਕ।
ਅਸੀਂ ਸਭ ਕੁਝ ਗਾ ਲਿਆ, ਦੰਦੇ ਹੈਗੇ, ਮਹਿੰਗਾ ਦਿੰਦੇ। ਉਹਨਾਂ ਨੇ ਪੈਂਤੀ ਦਾ ਦੇਣਾ ਤਾਂ ਮੇਲੇ ਪੰਜ ਹਜ਼ਾਰ ਡਿਸਕਾਊਂਟ ਕਰਤਾ, ਤੀਹ ਕਰਤਾ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਐਂ ਕਰਦੇ ਆ ਇੱਥੇ।
ਤੇ ਬਾਈ ਉਹਨਾਂ ਨੂੰ ਜਮਾਂ ਹੀ ਜਾਇਜ਼ ਰੇਟ ਤੇ ਦਿੱਤਾ। ਤੇ ਅੱਠ ਫੁੱਟਾ ਦਾ ਕਿੰਨੇ ਦਾ? ਇੱਕ ਪੰਦਰਾਂ ਦਿੱਤਾ ਬਾਈ ਤੁਹਾਨੂੰ?
ਪੰਦਰਾਂ ਦੇ ਪੰਦਰਾਂ ਦੀ
ਠੀਕ ਆ, ਇੱਕ ਪੰਦਰਾਂ ਦਾ ਟੌਪ ਮਾਡਲ ਦਿੱਤਾ ਬਾਈ। ਠੀਕ ਆ ਜੀ। ਤੇ ਬਾਕੀ ਹੋਰ ਵੀ ਕਿਸੇ ਨੇ ਲੈਣਾ ਹੋਇਆ ਤਾਂ ਕਰ ਲਿਓ ਜੀ ਸੰਪਰਕ, ਤੇ ਮਿਲੂਗਾ ਤੁਹਾਨੂੰ ਬਾਈ ਜੇ ਸਾਈ ਤੇ ਆਰਡਰ ਤੇ ਮੰਗਾਵਾਂਗੇ, ਕਿਉਂਕਿ ਬਾਈ ਜ਼ਿਆਦਾਤਰ ਆਪਣੇ ਹੁਣ ਸੱਤ ਫੁੱਟੇ ਅੱਜ ਮੰਗਾਏ ਨੇ ਤਿੰਨ ਚਾਰ ਪੀਸ।
ਗਾਰੰਟੀ ਫੁੱਲ ਹੈ।
ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਫੋਨ ਤੇ ਕਰ ਲਿਓ ਸੰਪਰਕ। ਤੇ ਧੰਨਵਾਦ ਜੀ।